ਬੀਤੇ ਦਿਨੀ ਭਾਰਤ ਦੇ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਸਾਲਾਨਾ ਬਜਟ ਪੇਸ਼ ਕੀਤਾ ਗਿਆ, ਜਿਸ ਨੂੰ ਲੈ ਕੇ ਵਿਰੋਧੀਆਂ ਵੱਲੋਂ ਚੁੱਕੇ ਜਾ ਰਹੇ ਤਰ੍ਹਾਂ ਤਰ੍ਹਾਂ ਦੇ ਸਵਾਲਾਂ ਨੂੰ ਲੈ ਕੇ ਅੱਜ ਫਗਵਾੜਾ ਦੇ ਇੱਕ ਹੋਟਲ ਵਿੱਚ ਸਾਬਕਾ ਕੇਂਦਰੀ ਮੰਤਰੀ, ਵਿਕਾਸ ਦੇ ਮਸੀਹਾ somparkash ਕੈਂਥ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਅਵਿਨਾਸ਼ ਰਾਏ ਖੰਨਾ, ਜ਼ਿਲ੍ਹਾ ਪ੍ਰਧਾਨ ਭਾਜਪਾ ਸਰਦਾਰ ਰਣਜੀਤ ਸਿੰਘ ਖੋਜੇਵਾਲ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਸ਼੍ਰੀ somparkash ਕੈਂਥ ਵੱਲੋਂ ਉਹਨਾਂ ਨੂੰ ਫੁੱਲਾਂ ਦਾ ਬੁੱਕਾ ਭੇਟ ਕਰ ਨਿੱਘਾ ਜੀ ਆਇਆਂ ਆਖਿਆ। ਇਸ ਮੌਕੇ ਪਰਮਜੀਤ ਪੰਮਾ, ਚਾਚੋਕੀ ਨਰੇਸ਼ ਕੋਟਰਾਣੀ, ਸਾਬਕਾ ਮੇਅਰ ਅਰੁਣ ਖੋਸਲਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਦੇ ਵਰਕਰ ਅਤੇ ਫਗਵਾੜਾ ਭਾਜਪਾ ਮੰਡਲ ਦੇ ਅਹੁਦੇਦਾਰ ਤੇ ਹਾਜ਼ਰ ਹੋਏ। ਇਸ ਮੌਕੇ ਕੀ ਬੋਲੇ ਸ੍ਰੀ somparkash ਕੈਂਥ, ਕੀ ਜਾਣਕਾਰੀ ਸਾਂਝੀ ਕੀਤੀ ਅਵਿਨਾਸ਼ ਰਾਏ ਖੰਨਾ ਨੇ, ਦੇਖੋ ਫਗਵਾੜਾ ਬੁਲੇਟਿਨ ਚੌਵੀ ਨਿਊਜ਼ ਟੀਵੀ ਲਈ ਕੈਮਰਾਮੈਨ ਕਮਲਪ੍ਰੀਤ ਸਿੰਘ ਕਮਲ ਦੇ ਨਾਲ ਕੁਲਦੀਪ ਸਿੰਘ ਨੂਰ ਦੀ ਵਿਸ਼ੇਸ਼ ਰਿਪੋਰਟ। ਅੱਜ ਜਿਹੜਾ ਬਜਟ ਸੰਬੰਧੀ ਮੀਟਿੰਗ ਕੀਤੀ ਗਈ ਹੈ ਸਰ, ਕੁਝ ਦੱਸੋ।
ਕੱਲ ਇੱਕ ਫਰਵਰੀ ਨੂੰ ਦੇਸ਼ ਦੇ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਜੀ ਨੇ ਲਗਾਤਾਰ ਬਜਟ ਪੇਸ਼ ਕੀਤਾ। ਇੱਕ ਇਤਿਹਾਸਕ ਬਜਟ ਹੈ ਜਿਹੜਾ ਨੌਵੀਂ ਵਾਰ ਉਹਨਾਂ ਬਜਟ ਪੇਸ਼ ਕੀਤਾ। ਇਹ ਜਿਹੜਾ ਬਜਟ ਹੈ, ਜਿਹੜੀ ਸਰਕਾਰ ਦੀ ਪਾਲਿਸੀ ਵਿਕਸਿਤ ਭਾਰਤ ਦੀ, ਆਤਮ ਨਿਰਭਰ ਭਾਰਤ ਬਣਾਉਣ ਦੀ, ਦੋ ਹਜ਼ਾਰ ਸੰਤਾਲੀ ਤੱਕ ਜਿਹੜਾ ਇੱਕ ਵਿਕਸਿਤ ਭਾਰਤ ਬਣਾਉਣ ਦੀ ਗੱਲ ਕੀਤੀ ਕਹੀ ਗਈ ਹੈ, ਉਸੇ ਦਿਸ਼ਾ ਵਿੱਚ ਇਹ ਬਜਟ ਪੇਸ਼ ਕੀਤਾ ਗਿਆ। ਦੇਸ਼ ਦੇ ਹਰ ਵਰਗ ਨੂੰ ਮਜ਼ਬੂਤ ਕਰਨ ਲਈ, ਅਨਇੰਪਲੋਇਮੈਂਟ ਦੂਰ ਕਰਨ ਲਈ ਤੇ ਇਨਫਰਾਸਟ੍ਰਕਚਰ ਤਿਆਰ ਕਰਨ ਲਈ ਬਹੁਤ ਵੱਡੀ ਰਕਮ ਰੱਖੀ ਗਈ ਹੈ। ਇਹਦੇ ਨਾਲ ਹੀ ਤਿੰਨ ਵੱਡੇ ਆਯੁਰਵੈਦ ਦੇ ਵੱਡੇ ਇੰਸਟੀਚਿਊਟ ਖੋਲ੍ਹਣ ਦੀ ਗੱਲ ਕੀਤੀ ਗਈ ਹੈ ਤਾਂ ਕਿ ਦੇਸ਼ ਹਰ ਪਾਸੋਂ ਤਰੱਕੀ ਕਰੇ, ਖੁਸ਼ਹਾਲ ਹੋਵੇ। ਇਸੇ ਨੂੰ ਧਿਆਨ 'ਚ ਰੱਖ ਕੇ ਹਰ ਵਰਗ ਲਈ, ਇਸਤਰੀ ਲਈ, ਬਜ਼ੁਰਗਾਂ ਲਈ, ਲੇਡੀਜ਼ ਲਈ, ਜੈਂਟਸ ਲਈ, ਸਾਰੀਆਂ ਸਟੇਟਾਂ ਲਈ ਬਜਟ ਦਾ ਪ੍ਰਬੰਧ ਕੀਤਾ ਗਿਆ।
ਸਰ, ਵਿਰੋਧੀ ਧਿਰ ਇਲਜ਼ਾਮ ਲਗਾ ਰਿਹਾ ਕਿ ਪੰਜਾਬ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਦਿੱਤਾ ਗਿਆ ਕੇਂਦਰ ਵੱਲੋਂ, ਕੀ ਕਹਿਣਾ?
ਇਹ ਬਜਟ ਸਾਰਾ ਦੇਸ਼ ਦਾ ਬਜਟ ਹੁੰਦਾ ਜੇ, ਇੰਡੀਵਿਜੂਅਲ ਸਟੇਟ ਵਾਈਜ਼ ਬਜਟ ਨਹੀਂ ਹੁੰਦਾ। ਇਹ ਸਾਰਾ ਜਿਹੜਾ ਜਿੰਨਾ ਬਜਟ ਪੈਸੇ ਰੱਖੇ ਦਾ ਕਿ ਉਹਨੂੰ ਸਾਰੀਆਂ ਸਟੇਟਾਂ ਨੇ ਵੰਡਣਾ ਹੁੰਦਾ।
ਜੀ
ਸਾਰੇ ਸਟੇਟ ਆਪਣੇ ਉੱਤੇ ਆਪਣਾ ਕੇਸ ਪੇਸ਼ ਕਰਨਗੇ, ਉਹਦੇ ਮੁਤਾਬਕ ਜੋ ਫਿਗਰਾਂ ਦੇ ਕੇ ਉਹਦੇ ਮੁਤਾਬਕ ਉਹਨਾਂ ਨੂੰ ਬਜਟ ਦਿੱਤਾ ਜਾਂਦਾ।
ਜੀ, thank you sir, thank you.
ਬਹੁਤ ਬਹੁਤ ਧੰਨਵਾਦ ਕਰਦਾ ਕਿ ਸ਼ਾਰਟ ਨੋਟਿਸ ਦੇ ਵਿੱਚ ਤੁਸੀਂ
ਜਾਂ ਮੈਨੂੰ ਅੱਗੇ ਆ ਲੈਣ ਦੇ ਵਿੱਚੋਂ।
ਹਾਂਜੀ ਸਰ।
ਅੱਜ ਸਾਡੀ ਪ੍ਰੈਸ ਕਾਨਫਰੰਸ ਨੂੰ ਕਰਨ ਆਏ ਆ। ਇਹ ਬਜਟ ਤੇ ਮੇਨ ਅੱਜ ਦੀ ਪ੍ਰੈਸ ਕਾਨਫਰੰਸ ਹੈ। ਜਿਹੜਾ ਬਜਟ ਕੱਲ੍ਹ ਪੇਸ਼ ਹੋਇਆ, ਉਸ ਨੂੰ ਲੈ ਕੇ ਪਾਰਟੀ ਨੇ ਡਿਸਾਈਡ ਕੀਤਾ ਕਿ
ਓਏ, ਫੋਨ ਕਰੀ ਅੰਕਿਤ ਨੂੰ। ਓਏ, ਅੰਕਿਤ ਨੂੰ ਫੋਨ ਕਰੀ। ਕਰ ਦੇਣਾ ਫੋਨ।
ਕੁਛ ਜਗ੍ਹਾ ਜਾ ਕੇ ਪੱਤਰਕਾਰਾਂ ਨਾਲ ਗੱਲ ਕਰਕੇ ਜਿਹੜੀਆਂ ਬਜਟ ਦੇ ਹਾਈਲਾਈਟਸ ਹੈ, ਉਹਦਾ ਜ਼ਿਕਰ ਕੀਤਾ ਜਾਵੇ। ਤੁਹਾਨੂੰ ਜਿਸ ਤਰ੍ਹਾਂ ਪਤਾ ਕਿ ਪਹਿਲੀ ਵਾਰ ਪਹਿਲੀ ਫਰਵਰੀ ਨੂੰ ਸੰਡੇ, ਹਰੇਕ ਪਹਿਲੀ ਫਰਵਰੀ ਨੂੰ ਬਜਟ ਹੁੰਦਾ, ਲੇਕਿਨ ਸੰਡੇ ਆਉਣ ਦੇ ਕਾਰਨ ਕੋਈ ਚੇਂਜ ਨਹੀਂ ਕੀਤੀ।
ਇਹ ਚਲਾ ਦੋ ਬਜ਼ੁਰਗ।
ਸੰਡੇ ਨੂੰ ਪਹਿਲੀ ਵਾਰ ਜਿਹੜਾ ਹੈ ਬਜਟ ਆਇਆ। ਦੂਸਰੀ ਗੱਲ ਕਿ ਨੌ ਵਾਰ ਇੱਕ ਫਾਈਨਾਂਸ ਮਿਨਿਸਟਰ ਨੇ, ਮਹਿਲਾ ਫਾਈਨਾਂਸ ਮਿਨਿਸਟਰ ਨੇ ਇਹ ਬਜਟ ਜਿਹੜਾ ਹੈ ਉਹ ਪੇਸ਼ ਕੀਤਾ। ਹੁਣ ਇਹ ਬਜਟ ਟੋਟਲ ਜਿਹੜਾ ਹੈ ਬਜਟ, ਇਹ ਤਰਵੰਜਾ ਪੁਆਇੰਟ ਸੰਤਾਲੀ ਲੱਖ ਕਰੋੜ ਦਾ ਇਹ ਬਜਟ ਹੈ, ਜਿਹਦੇ ਵਿੱਚ ਹਰ ਸੈਕਟਰ ਨੂੰ ਜਿਹੜੀ ਫੈਸਿਲਿਟੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਹੈਲਥ ਹੈ, ਚਾਹੇ ਉਹ ਇੰਡਸਟਰੀ ਹੈ, ਚਾਹੇ ਉਹ ਰੇਲਵੇ ਹੈ, ਚਾਹੇ ਡਿਫੈਂਸ ਹੈ, ਚਾਹੇ ਉਹ ਐਜੂਕੇਸ਼ਨ ਹੈ। ਜੇ ਮੈਂ ਹੈਲਥ ਦੀ ਗੱਲ ਕਰਾਂ ਤਾਂ ਇਸ ਬਜਟ ਦੇ ਵਿੱਚ ਦਸ ਪਰਸੈਂਟ ਵਾਧਾ ਜਿਹੜਾ ਹੈ ਉਹ ਹੈਲਥ ਸੈਕਟਰ 'ਚ ਹੋਇਆ। ਟੋਟਲ ਇੱਕ ਲੱਖ ਚਾਰ ਹਜ਼ਾਰ ਕਰੋੜ ਦੇ ਕਰੀਬ ਹੈਲਥ ਸੈਕਟਰ ਨੂੰ ਜਿਹੜਾ ਹੈ ਦਿੱਤਾ ਗਿਆ। ਉਹਦੇ ਵਿੱਚ ਇਸ ਵਾਰ ਬੜੀ ਇੰਟਰਸਟਿੰਗ ਗੱਲ ਜਿਹੜੀ ਹੈ, ਇੰਪਲੋਇਮੈਂਟ ਨੂੰ ਨਾਲ ਜੋੜਦੇ ਹੋਏ, ਜਿਹੜੇ ਲੋਕ ਹੈਲਥ ਸੈਕਟਰ ਨਾਲ ਜੁੜੇ ਹੋਏ ਅਸਿਸਟੈਂਟ ਦਾ ਕੰਮ ਕਰਦੇ ਨੇ, ਜਿੱਦਾਂ ਐਕਸਰੇ ਕਰਨਾ, ਹੋਰ ਚੀਜ਼ਾਂ ਕਰਨਾ, ਉਹਨਾਂ ਵਾਸਤੇ ਵੀ ਕਰੀਬ ਇੱਕ ਲੱਖ ਜੌਬ ਜਿਹੜੀ ਹੈ ਇਸ ਬਜਟ ਦੇ ਵਿੱਚ ਉਹਦਾ ਪ੍ਰੋਵੀਜ਼ਨ ਕੀਤਾ ਗਿਆ। ਹੋਰ ਹੈਲਥ ਖੇਤਰ ਦੇ ਵਿੱਚ ਕੀ ਕੀਤਾ ਕਿ ਕੈਂਸਰ, ਡਾਇਬਟੀ, ਅੱਜ ਸਮਝਦੇ ਹਾਂ ਆਪਾਂ ਕਿ ਬਹੁਤ ਭਿਅੰਕਰ ਤੌਰ ਤੇ ਇਹ ਬਿਮਾਰੀਆਂ ਜਿਹੜੀਆਂ ਆ ਇਹ ਫੈਲ ਰਹੀਆਂ, ਲੇਕਿਨ ਸਰਕਾਰ ਨੇ ਬਜਟ ਦੇ ਵਿੱਚ ਉਹਨਾਂ ਦਵਾਈਆਂ ਨੂੰ ਸਸਤੇ ਕਰਨ ਦੇ ਵਿੱਚ ਇਹ ਹੈਲਥ ਸੈਕਟਰ ਨੂੰ ਜਿਹੜੀ ਹੈ ਬਹੁਤ ਵੱਡੀ ਇੱਕ ਉਹ ਦਿੱਤੀ ਹੈ। ਐਜੂਕੇਸ਼ਨ ਸੈਕਟਰ ਦੀ ਗੱਲ ਕਰੀਏ ਤਾਂ ਇੱਕ ਪੁਆਇੰਟ ਤਿੰਨ ਨੌ ਲੱਖ ਕਰੋੜ ਰੁਪਈਆ ਐਜੂਕੇਸ਼ਨ ਸੈਕਟਰ 'ਚ ਜਿਹੜਾ ਦਿੱਤਾ। ਐਜੂਕੇਸ਼ਨ ਸੈਕਟਰ ਦੇ ਵਿੱਚ ਸਕੂਲ, ਕਾਲਜ, ਯੂਨੀਵਰਸਿਟੀਜ਼, ਉਹਨਾਂ ਦਾ ਇਨਫਰਾਸਟ੍ਰਕਚਰ ਵਧਣਾ, ਜੌਬ ਵਧਣੀਆਂ, ਉਹਨਾਂ ਵਾਸਤੇ ਇਹ ਪੈਸਾ ਜਿਹੜਾ ਹੈ ਉਹ ਖਰਚ ਹੋਏਗਾ। ਦੂਸਰੀ ਗੱਲ ਜਿਹੜੀ ਹੈ ਸਪੋਰਟਸ। ਦੇਖੋ, ਬਹੁਤ ਵੱਡੀ ਗੱਲ, ਅੱਜ ਹਿੰਦੁਸਤਾਨ ਸਪੋਰਟਸ ਖੇਤਰ ਦੇ ਵਿੱਚ ਵੀ ਬਹੁਤ ਤਰੱਕੀ ਕਰ ਰਿਹਾ। ਉਹਦੇ ਲਈ ਵੀ ਕਰੀਬ ਚਾਰ ਹਜ਼ਾਰ ਚਾਰ ਸੌ ਉਨਾਸੀ ਕਰੋੜ ਰੁਪਈਆ ਜਿਹੜਾ ਹੈ ਉਹ ਇਸ ਬਜਟ 'ਚ ਰੱਖਿਆ ਗਿਆ ਤਾਂ ਕਿ ਸਪੋਰਟਸ ਦੇ ਲਈ ਜਿੰਨੀਆਂ ਵੀ ਫੈਸਿਲਿਟੀਜ਼ ਹੈ ਉਹ ਪ੍ਰੋਵਾਈਡ ਕੀਤੀਆਂ ਜਾਣ। ਇੱਕ ਹੋਰ ਬਹੁਤ ਵੱਡੀ ਗੱਲ ਸ਼ਾਇਦ ਅਸੀਂ ਕਦੀ ਸੁਣੀ ਨਾ ਹੋਵੇ ਕਿ ਹਰ ਜ਼ਿਲ੍ਹੇ ਵਿੱਚ, ਤਕਰੀਬ ਹਿੰਦੁਸਤਾਨ 'ਚ ਸੱਤ ਸੌ ਜ਼ਿਲ੍ਹਾ ਹੈ, ਹਰ ਜ਼ਿਲ੍ਹੇ ਵਿੱਚ ਬਾਲਿਕਾ ਵਿਦਿਆਲਿਆ ਛਾਤਰਵਾਸ ਹੋਸਟਲ ਉਹ ਬਣਾਉਣ ਦਾ ਜਿਹੜਾ ਹੈ ਉਹ ਪ੍ਰੋਵੀਜ਼ਨ ਬਜਟ ਰੱਖਿਆ ਗਿਆ ਤਾਂ ਕਿ ਜਿਹੜੇ ਬੱਚੀਆਂ ਪੜ੍ਹਨ ਜਾਂਦੀਆਂ ਜਾਂ ਹੋਰ ਉੱਥੇ ਡਿਸਟ੍ਰਿਕਟ 'ਚ ਕੁਛ ਕੰਮ ਕਰਨ ਜਾਂਦੀਆਂ, ਉਹਨਾਂ ਵਾਸਤੇ ਇਹ ਜਿਹੜੀ ਪ੍ਰੋਵੀਜ਼ਨ ਜਿਹੜਾ ਮੇਨਟੇਨ ਕੀਤਾ ਜਾਵੇ। ਦੂਸਰੀ ਗੱਲ, ਜਿਹੜਾ ਸਾਡਾ ਰਿਜ਼ਰਵ ਹੈ, ਫੋਰਨ ਰਿਜ਼ਰਵ, ਉਹ ਵੀ ਬੜੀ ਬੜ੍ਹੋਤਰੀ ਹੋਈ ਹੈ ਔਰ ਹਿੰਦੁਸਤਾਨ ਐਵੀਏਸ਼ਨ ਦੇ ਖੇਤਰ ਵਿੱਚ ਤੀਜੇ ਨੰਬਰ ਤੇ ਇਸ ਵੇਲੇ ਆ ਗਿਆ। ਇੰਨੀ ਬੜੀ ਤਰੱਕੀ ਜਿਹੜੀ ਹੈ ਹਿੰਦੁਸਤਾਨ ਨੇ ਕੀਤੀ ਹੈ ਐਵੀਏਸ਼ਨ। ਔਰ ਇਲੈਕਟ੍ਰੀਫਾਈ ਟ੍ਰੇਨ ਜਿਹੜੀਆਂ, ਤੁਸੀਂ ਮਤਲਬ ਹੈਰਾਨ ਹੋਵੋਗੇ, ਤੁਸੀਂ ਵੀ ਦੇਖਦੇ ਆ ਫਗਵਾੜਾ ਤਾਂ ਜੰਕਸ਼ਨ ਹੈ ਤੇ ਇਲੈਕਟ੍ਰੀਫਾਈ ਟ੍ਰੇਨ ਜਿਹੜੀਆਂ ਹੈ ਉਹ ਨੜਿੰਨਵੇਂ ਪੁਆਇੰਟ ਇੱਕ ਪਰਸੈਂਟ ਇਲੈਕਟ੍ਰੀਫਿਕੇਸ਼ਨ ਜਿਹੜੀ ਹੈ ਉਹ ਹੋ ਚੁੱਕੀ ਹੈ। ਹੁਣ ਤੁਸੀਂ ਦੇਖੋ ਕਿ road connectivity, air connectivity, ਰੇਲਵੇ ਕਨੈਕਟੀਵਿਟੀ ਔਰ ਬਾਈ ਸੀ ਇਹ ਕਨੈਕਟੀਵਿਟੀ ਜਿਹੜੀ ਹੈ, ਹਿੰਦੁਸਤਾਨ 'ਚ ਇਹਨਾਂ ਦਾ ਇੱਕ ਜਾਲ ਜਿਹੜਾ ਹੈ ਉਹ ਵਿਛ ਚੁੱਕਾ। ਹੁਣ ਜੇ ਡਿਫੈਂਸ ਦੀ ਗੱਲ ਕਰੀਏ, ਕਿਉਂਕਿ ਆਪਾਂ ਸਮਝਦੇ ਹਾਂ ਜਿਉਂ-ਜਿਉਂ ਦੇਸ਼ ਸਾਡਾ ਤਰੱਕੀ ਕਰ ਰਿਹਾ, ਹਿੰਦੁਸਤਾਨ ਅੱਜ ਵੀਹ ਸੌ ਸੰਤਾਲੀ ਵਿੱਚ ਵਿਕਸਿਤ ਭਾਰਤ ਬਣਾਉਣਾ, ਉਹਦੇ ਲਈ ਐਜੂਕੇਸ਼ਨ ਅੱਛੀ ਹੋਏਗੀ, ਹੈਲਥ ਅੱਛੀ ਹੋਏਗੀ ਤੇ ਨਾਲ ਨਾਲ ਇਨਫਰਾਸਟ੍ਰਕਚਰ ਅੱਛਾ ਹੋਏਗਾ, ਕਨੈਕਟੀਵਿਟੀ ਅੱਛੀ ਹੋਏਗੀ ਤੇ ਡਿਫੈਂਸ, ਔਰ ਡਿਫੈਂਸ ਦੇ ਵਿੱਚ ਵੀ ਸਵਦੇਸ਼ੀ ਨੂੰ ਜਿਹੜਾ ਹੈ ਉਹ ਪਹਿਲ ਦਿੱਤੀ ਗਈ ਹੈ। ਤਾਂ ਪੰਦਰਾਂ ਪਰਸੈਂਟ ਪਿਛਲੇ ਬਜਟ ਨਾਲੋਂ ਇਸ ਵਾਰ ਡਿਫੈਂਸ ਨੂੰ ਜ਼ਿਆਦਾ ਜਿਹੜਾ ਦਿੱਤਾ ਹੈ। ਸੱਤ ਪੁਆਇੰਟ ਸੱਤ ਲੱਖ ਪਚਾਸੀ ਹਜ਼ਾਰ ਕਰੋੜ ਰੁਪਇਆ ਜਿਹੜਾ ਹੈ ਉਹ ਇਸ ਡਿਫੈਂਸ ਦੇ ਵਿੱਚ ਆਇਆ। ਖਾਸ ਤੌਰ ਤੇ ਅਸੀਂ ਸਵਦੇਸ਼ੀ ਜਿਹੜੀਆਂ ਚੀਜ਼ਾਂ ਉਹ ਬਣਾਉਣ ਦੇ ਲਈ ਆਪਾਂ ਕੋਸ਼ਿਸ਼ ਕਰਨੀ ਹੈ। ਇਸ ਵਾਰ ਜੀ ਐਸ ਟੀ ਦੀ ਜਿਹੜੀ ਕਲੈਕਸ਼ਨ ਹੈ, ਉਹ ਵੀ ਸਾਡੀ ਪਾਲਿਸੀਜ਼ ਕਾਰਨ ਛੇ ਪੁਆਇੰਟ ਸੱਤ ਪਰਸੈਂਟ ਉਹ ਵੀ ਜਿਹੜੀ ਹੈ ਵਧੀ ਹੈ। ਤੋ ਇਹ ਕਲੈਕਟਿਵਲੀ ਜਿਹੜਾ ਬਜਟ ਹੈ, ਇਹ ਵੀਹ ਸੌ ਸੰਤਾਲੀ ਚ ਵਿਕਸਿਤ ਭਾਰਤ ਕਿਸ ਤਰ੍ਹਾਂ ਹੋਣਾ, ਉਹਦੀ ਨੀਂਹ ਜਿਹੜੀ ਹੈ ਰੱਖੀ ਗਈ ਹੈ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਚ ਆਏ, ਬਜਟ ਪੇਸ਼ ਹੋਣ ਤੋਂ ਬਾਅਦ ਆ ਕੇ ਬਹੁਤ ਦੇਰ ਦੀ ਡਿਮਾਂਡ ਸੀ ਕਿ ਆਦਮਪੁਰ ਏਅਰਪੋਰਟ ਜਿਹੜੀ ਦੇਣ ਹੈ ਸਾਡੀ ਸਰਕਾਰ ਦੀ, ਉਹਦਾ ਨਾਮ ਵੀ ਸਾਡੇ ਮਹਾਪੁਰਸ਼ ਸ਼੍ਰੀ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ, ਉਹ ਰੱਖਿਆ। ਹਲਵਾਰਾ ਦਾ ਬਹੁਤ ਦੇਰ ਤੋਂ ਲੁਧਿਆਣੇ ਡਿਮਾਂਡ ਸੀ ਕਿ ਉਹ ਵੀ ਚਾਲੂ ਕੀਤਾ ਜਾਵੇ, ਕੱਲ ਉਹ ਵੀ ਜਿਹੜਾ ਹੈ ਚਾਲੂ ਕੀਤਾ ਗਿਆ। ਸੋ ਲੈ ਦੇ ਕੇ ਇਹ ਬਜਟ ਜਿਹੜਾ ਹੈ, ਇਹ ਸਰਬਪੱਖੀ ਵਿਕਾਸ, ਹਰ ਖੇਤਰ ਨੂੰ ਟੱਚ ਕਰਨ ਵਾਲਾ ਬਜਟ ਜਿਹੜਾ ਹੈ ਕੱਲ ਪੇਸ਼ ਹੋਇਆ।
ਇਹ ਜਿਹੜਾ ਆਪੋਜੀਸ਼ਨ ਵੱਲੋਂ ਮੇਨ ਗੱਲ ਕਹੀ ਜਾ ਰਹੀ ਹੈ ਕਿ ਪੂਰੇ ਬਜਟ ਵਿੱਚ ਕਿਤੇ ਪੰਜਾਬ ਦਾ ਜ਼ਿਕਰ ਨਹੀਂ ਕੀਤਾ ਗਿਆ ਔਰ ਨਾ ਹੀ ਪੰਜਾਬ ਦੇ ਲਈ ਕੋਈ ਪੈਕੇਜ ਦੀ ਫੈਸਿਲਿਟੀ ਜਾਂ ਪੈਕੇਜ ਜਾਂ ਕੋਈ ਵੀ ਇਦਾਂ ਦੀ ਅ, ਜਿਹੜਾ ਆ ਪੰਜਾਬ ਲਈ ਸਪੈਸ਼ਲ ਨਹੀਂ ਦਿੱਤਾ ਗਿਆ।
ਦੇਖੋ, ਇਦਾਂ ਆ, ਬਜਟ 'ਚ ਕੀ ਹੁੰਦਾ, ਹੁਣ ਮੰਨ ਲਓ ਪੰਜਾਬ ਗਵਰਨਮੈਂਟ ਆਪਣਾ ਬਜਟ ਪੇਸ਼ ਕਰੇ, ਹੁਣ ਤੁਸੀਂ ਇੱਥੋਂ ਰੇਜ਼ ਕਰੋ ਕੁਐਸਚਨ ਜੀ ਫਗਵਾੜੇ ਕੁਝ ਨਹੀਂ ਦਿੱਤਾ। ਇਹ ਇਹ ਨਹੀਂ ਹੁੰਦੀ ਕਦੀ। ਇੱਕ ਕਿੱਟੀ ਬਣੀ ਹੈ ਵੀ ਹੈਲਥ ਨੂੰ ਇੰਨਾ, ਐਜੂਕੇਸ਼ਨ ਨੂੰ ਇੰਨਾ, ਇਨਫਰਾਸਟ੍ਰਕਚਰ ਲਈ ਇੰਨਾ, ਡਿਫੈਂਸ ਲਈ ਇੰਨਾ। ਉਸ ਕਿੱਟੀ ਚੋਂ ਕਿਸ ਸਰਕਾਰ ਨੇ ਕੀ ਲੈਣਾ, ਉਹਦੀ ਕੀ ਲੋੜ ਹੈ, ਉਹ ਲੈ ਸਕਦੀ ਹੈ। ਕਦੀ ਮਨਾ ਥੋੜ੍ਹਾ ਕੀਤਾ ਜਾਂਦਾ।
ਨਹੀਂ, ਜਦੋਂ ਬਾਕੀ ਸਟੇਟਸ ਨੂੰ ਦਿੱਤਾ ਜਾਂਦਾ ਹੈ।
ਕਿੱਥੇ ਦੱਸੋ ਕਿਉਂ?
ਨਹੀਂ, ਜਦੋਂ ਹਮੇਸ਼ਾ ਹੀ ਹੁੰਦਾ ਕਿ ਫਲਾਨੇ ਸਟੇਟ ਲਈ ਆਰਥਿਕ ਪੈਕੇਜ ਹੈ ਜੀ।
ਨਹੀਂ ਨਹੀਂ ਨਹੀਂ, ਇੱਕ ਕਿੱਟੀ ਹੁੰਦੀ ਹੈ, ਇੱਕ ਕਿੱਟੀ ਹੁੰਦੀ, ਉਹ 'ਚੋਂ ਲੈਂਦੇ ਲੋਕ। ਹੁਣ ਅਸੀਂ ਆਪਣਾ ਕੇਸ ਨਹੀਂ ਦੇਵਾਂਗੇ ਤੇ ਬਾਅਦ ਚ ਕਵਾਂਗੇ ਸਾਨੂੰ ਕੁਝ ਮਿਲਿਆ ਕੁਝ ਨਹੀਂ।
ਜਿੱਦਾਂ ਹੈਲਥ ਦੇ ਵਿੱਚ ਬੜੋਤਰੀ ਕੀਤੀ ਗਈ ਹੈ ਤਾਂ ਉਹਦੇ ਵਿੱਚ ਅ, ਅਗਰ ਗੱਲ ਕਰਦੇ ਆ ਆਯੁਸ਼ਮਾਨ ਕਾਰਡ ਦੀ, ਜਿਹੜੀ ਕਿ ਮੇਨ ਜ਼ਰੂਰਤ ਆ ਹਰੇਕ ਘਰ ਦੀ, ਲੇਕਿਨ ਪੰਜਾਬ ਦੇ ਵਿੱਚ ਇਹ ਕਿਹਾ ਜਾਂਦਾ ਕਿ ਬਹੁਤ ਸਾਰੇ ਹਸਪੀਟਲ ਜਿਹੜੇ ਆ ਉਹਨੂੰ ਅਸੈਪਟ ਨਹੀਂ ਕਰਦੇ ਡਿਊ ਟੂ ਕਿ ਉਹਨਾਂ ਦੇ ਫੰਡ ਜਿਹੜੇ ਆ ਟਾਈਮ ਦੇ ਨਾਲ ਰਿਲੀਜ਼ ਨਹੀਂ ਹੁੰਦੇ।
ਨਾ। ਨਹੀਂ ਨਹੀਂ, ਇਹ ਗੱਲ ਨਹੀਂ ਹੈ। ਦੇਖੋ ਕੀ ਹੈ, ਆਯੁਸ਼ਮਾਨ ਭਾਰਤ ਕਾਰਡ ਦੇ ਵਿੱਚ ਸੱਠ ਚਾਲੀ ਰੇਸ਼ੋ ਹੈ। ਸੱਠ ਕੇਂਦਰ ਨੇ ਨਾ, ਚਾਲੀ ਸਰਕਾਰ, ਪੰਜਾਬ ਸਰਕਾਰ ਨੇ। ਹੁਣ ਜੇ ਪੰਜਾਬ ਸਰਕਾਰ ਆਪਣਾ ਯੋਗਦਾਨ ਨਹੀਂ ਪਾਏਗੀ ਤਾਂ ਉਹ ਸਕੀਮ ਕਿੱਦਾਂ ਕਾਮਯਾਬ ਹੋਏਗੀ?
ਅੱਜ ਹੁਣ ਤੁਸੀਂ ਜਿਹੜੀ ਦਸ ਲੱਖ ਦੀ ਰੌਲਾ ਪਾ ਰਹੇ ਨੇ, ਕਿੰਨੀ ਐਡ ਤੇ ਖਰਚਾ ਕਰ ਰਹੇ ਨੇ, ਬੜੀ ਨੈਚੁਰਲ ਜੀ ਐਡ ਇੱਕ ਪੇਸ਼ ਕਰਦੇ ਆ। ਤੁਸੀਂ ਉਹਦਾ ਕੰਟਰੈਕਟ ਤਾਂ ਪੜ੍ਹੋ, ਜਿਹੜਾ ਇੰਸ਼ੋਰੈਂਸ ਕੰਪਨੀ ਪੈਸਾ ਤਾਂ ਇੰਸ਼ੋਰੈਂਸ ਕੰਪਨੀ ਦੇਣਾ ਨਾ, ਇਹ ਤਾਂ ਹੈ ਨਹੀਂ ਵੀ ਡੀਸੀ ਨੇ ਜਾਂ ਸਿਵਲ ਸਰਜਨ ਨੇ ਪੈਸਾ ਫੜਾ ਦੇਣੇ।
ਹੂੰ
ਸਿਰਫ ਇੱਕ ਲੱਖ ਰੁਪਏ ਤੱਕ ਉਹ ਉਹਨਾਂ ਨਾਲ ਕੰਟੈਕਟ ਹੈ ਬਿਲਕੁਲ ਲੋਕਾਂ ਨਾਲ। ਅੱਛਾ, ਫਿਰ ਇਲੈਕਸ਼ਨ ਈਅਰ ਆ ਗਿਆ, ਜਦ ਤੱਕ ਕਾਰਡ ਬਣਨੇ ਆ, ਇਲੈਕਸ਼ਨ ਆ ਜਾਣਾ। ਤਾਂ ਇਸ ਕਰਕੇ ਇਹਨਾਂ ਦੀ ਇੰਟੈਂਸ਼ਨ ਠੀਕ ਨਹੀਂ। ਅਸੀਂ ਜਿਹੜਾ ਆਯੁਸ਼ਮਾਨ ਭਾਰਤ ਕਾਰਡ ਹੈ, ਕਿੰਨਾ ਹਿਮਾਚਲ ਸਾਡੀ ਸਰਕਾਰ ਸੀ, ਹਿਮਕੇਅਰ ਕਾਰਡ ਬਣਾਇਆ ਸੀ ਆਪਾਂ ਨੇ, ਲੋਕਾਂ ਨੂੰ ਉਹਦਾ ਰੀਅਲ ਬੈਨੀਫਿਟ ਜਿਹੜਾ ਹੈ ਉਹ ਹੋਇਆ। ਇਹ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ, ਹਰੇਕ ਵਾਰ ਕਹਿ ਦੇਣਾ ਕਿ ਸਾਨੂੰ ਕੁਝ ਨਹੀਂ ਮਿਲਿਆ, ਤੇ ਤੁਸੀਂ ਕਦੀ ਆਪਣੀ ਡਿਮਾਂਡ ਜਿਹੜੀ ਹੈ ਉਹ ਪ੍ਰੋਪਰ ਬਣਾ ਕੇ ਕੇਂਦਰ ਕੋਲ ਜਿਹੜੇ ਹੈਡ ਥੱਲੇ ਤੁਸੀਂ ਪੈਸਾ ਲੈਣਾ ਲੈ ਕੇ ਗਏ? ਕਦੀ ਨਾ ਨਹੀਂ, ਬਿਨਾਂ ਵਿਤਕਰੇ ਤੋਂ, ਕਿਉਂਕਿ ਅਸੀਂ ਬਾਰਡਰ ਸਟੇਟ ਹੋਣ ਕਰਕੇ ਇੱਕ ਖਾਸ ਇਹਦਾ ਰਾਈਟ ਵੀ ਹੈ। ਕਦੀ ਨਾ ਨਹੀਂ, ਆਪਣਾ ਪ੍ਰੋਪਰ ਕੇਸ ਜਿਹੜਾ ਹੈ ਉਸ ਕੇਂਦਰ ਸਰਕਾਰ ਤੱਕ ਲੈ ਕੇ ਜਾਣ ਤਾਂ ਪੈਸਾ ਉਸ ਕਿੱਟੀ ਚੋਂ ਮਿਲੇਗਾ।
ਨਹੀਂ, ਪਰ ਪਰੇਸ਼ਾਨ ਜਿਹੜਾ ਹੈ ਉਹ ਤਾਂ ਇੱਕ ਆਮ ਨਾਗਰਿਕ ਜਿਹੜਾ ਹੈ ਉਹ ਹੋ ਰਿਹਾ ਕਿ ਸਰਕਾਰਾਂ ਦੀ ਜੇ ਆਪਸ ਵਿੱਚ ਅੰਡਰਸਟੈਂਡਿੰਗ ਨਹੀਂ ਹੈਗੀ ਤੇ ਉਹਦੇ ਪਰੇਸ਼ਾਨੀ ਜਿਹੜੀ ਆ ਉਹ ਇੱਕ ਆਮ ਨਾਗਰਿਕ ਨੂੰ, ਕੀ ਸੈਂਟਰ ਦੇ ਕੋਲ ਕੋਈ ਇਦਾਂ ਦਾ ਸਾਧਨ ਨਹੀਂ ਹੈ ਕਿ ਵੀ ਸਰਕਾਰ ਨੂੰ ਚਲਾਇਆ ਜਾ ਸਕੇ ਉਸ ਰੂਟ ਦੇ ਉੱਤੇ?
ਦੇਖੋ, ਇਹ ਫੈਡਰਲ ਸਿਸਟਮ ਫੈਡਰਲ ਸਿਸਟਮ ਹੈ, ਫੈਡਰਲ ਸਿਸਟਮ ਹੈ। ਫੈਡਰਲ ਸਿਸਟਮ ਦੇ ਵਿੱਚ ਹਰ ਗੱਲ ਜਿਹੜੀ ਹੈ ਉਹ ਸਟੇਟ ਦੇ ਨਾਲ ਹੋਣੀ ਹੈ, ਡਾਇਰੈਕਟ ਇੰਟਰਫੇਰੈਂਸ ਸਰਕਾਰ ਦੀ ਨਹੀਂ ਹੋ ਸਕਦੀ। ਹੁਣ ਮੈਂ ਬੜੀ ਇੰਟਰਸਟਿੰਗ ਗੱਲ ਦੱਸਾਂ, ਤੁਸੀਂ ਸ਼ਾਇਦ ਮੈਂ ਸੋਚਿਆ ਹੀ ਕੁਐਸਚਨ ਪੁੱਛਾਂਗੇ। ਜਿਹੜਾ ਜੀ ਰਾਮ ਜੀ ਸਕੀਮ ਆਈ ਹੈ, ਬੜਾ ਰੌਲਾ ਪਾਇਆ ਜੀ ਇਹਨਾਂ ਨੇ ਪੈਸੇ ਨਹੀਂ ਭੇਜਣੇ, ਪੈਸੇ ਨਹੀਂ ਭੇਜਣੇ। ਇਸ ਵਾਰ ਪਚਾਨਵੇਂ ਹਜ਼ਾਰ ਕਰੋੜ, ਪਚਾਨਵੇਂ ਹਜ਼ਾਰ ਛੇ ਸੌ ਬਾਨਵੇਂ ਕਰੋੜ ਰੁਪਈਆ ਉਸ ਸਕੀਮ ਤੇ ਰੱਖਿਆ, ਠੀਕ ਹੈ। ਹੁਣ ਇੰਪਲੀਮੈਂਟਿੰਗ ਅਥਾਰਟੀ ਜਿਹੜੀ ਹੁੰਦੀ ਹੈ ਹਮੇਸ਼ਾ ਉਹ ਸਟੇਟ ਗਵਰਨਮੈਂਟ, ਫਿਰ ਫਿਰ ਸਟੇਟ ਤੋਂ ਬਾਅਦ ਡਿਸਟ੍ਰਿਕਟ, ਡਿਸਟ੍ਰਿਕਟ ਤੋਂ ਬਾਅਦ ਵੀਡੀਓ ਆਫਿਸ, ਇਹ ਮਿਲ ਕੇ ਇੱਕ ਸਿਸਟਮ ਬਣਦਾ, ਉਹਦੇ ਰਾਹੀਂ ਹੁੰਦੀ ਹੈ। ਐਲੋਕੇਸ਼ਨ ਆਫ ਫੰਡ ਜਿਹੜਾ ਹੈ ਉਹ ਜਿਹੜਾ ਕੇਂਦਰ ਨੇ ਆਪਣੀ ਸਪੈਸੀਫਿਕ ਸਕੀਮ ਥੱਲੇ ਉਹ ਕਰਨਾ।
ਆਯੁਸ਼ਮਾਨ ਕਾਰਡ ਦੀ ਗੱਲ ਹੋਈ ਹੈ ਵੀ ਚਾਲੀ ਚਾਲੀ ਦੀ ਰੇਸ਼ੋ ਇੱਥੇ ਇਹਦੇ ਵਿੱਚ ਵੀ ਤਾਂ ਅਹ, ਜਿਹੜੀ ਰੇਸ਼ੋ ਆ ਉਹ ਬੰਨ ਦਿੱਤੀ ਗਈ।
ਨਹੀਂ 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 ਇਹ ਇਹ ਨਹੀਂ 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 ਇਹ 'ਚ ਨਹੀਂ,
ਐਕਚੁਅਲੀ ਸਲੋ ਡਾਊਨ ਬਹੁਤ ਰਿਹਾ ਸਕੀਮ ਤੇ ਕੰਮ ਕਰਨ ਦਾ, ਸਲੋ ਡਾਊਨ ਪਿੱਛੇ ਕਾਫੀ ਲਗਾਤਾਰ ਰਿਹਾ। ਇਸ ਕਰਕੇ ਲੋਕ ਕਹਿੰਦੇ ਵੀ ਸਲੋ ਡਾਊਨ ਨਾ ਨਹੀਂ ਬਰਦਾਸ਼ਤ ਕਰਦੇ, ਉਹ ਕੁਛ ਨਹੀਂ ਬਰਦਾਸ਼ਤ ਕਰਦੇ, ਬਰਦਾਸ਼ਤ ਹੀ ਨਹੀਂ ਕਰਦੇ ਸਕੀਮ, ਕਿਉਂਕਿ ਕਾਂਗਰਸ ਨੇ ਸ਼ੁਰੂ ਕੀਤੀ ਹੈ। ਇਹ ਜਿਹੜਾ ਇਹ ਜਿਹੜਾ ਆਹ ਇਹ ਵਿੱਚ ਵਿੱਚ ਧਰਮ ਦੀ ਇਲਾਕਾ ਵਿੱਚ ਹੋਰ ਹੋ ਗਿਆ ਇਹ 'ਚ।
ਨਹੀਂ ਨਹੀਂ ਐਸੀ ਗੱਲ ਨਹੀਂ, ਗੱਲ ਕੀ
ਹਾਂ, ਚਾਰ ਪੰਜ ਚੀਜ਼ਾਂ ਆ ਗਈਆਂ, ਮਤਲਬ ਗਾਂਧੀ ਵਿਰੋਧੀ ਕਹਿੰਦੇ ਇਹਨੂੰ।
ਐਸੀ ਗੱਲ ਨਹੀਂ ਹੈ। ਜਦੋਂ ਜਦੋਂ ਇਹ ਜਦੋਂ ਇਹ ਗਰਾਊਂਡ ਤੇ ਸਕੀਮ ਆ ਜਾਏਗੀ ਨਾ, ਦੇਖੋ ਤਿੰਨ ਸੌ ਪੈਂਹਠ ਦਿਨ ਹੁੰਦੇ ਸਾਲ 'ਚ, ਸੌ ਦਿਨ ਦਾ ਅੱਗੇ ਰੋਜ਼ਗਾਰ ਸੀ, ਉੱਚ ਐਵਰੇਜ ਤੀਹ ਜਾਂ ਚਾਲੀ ਦਿਨ ਰੋਜ਼ਗਾਰ ਮਿਲਦਾ ਸੀ, ਉਹਦੇ ਪੈਸੇ ਵੀ ਲੋਕਾਂ ਨੂੰ ਨਹੀਂ ਮਿਲਦੇ ਸੀ।
ਹੁਣ ਇਹ ਸਕੀਮ ਦੇ ਨਾਲ ਇੱਕ ਟਰਾਂਸਪੇਰੈਂਸੀ ਇੰਨੀ ਆਈ ਹੈ ਕਿ ਸਵਾ ਸੌ ਦਿਨ ਰੋਜ਼ਗਾਰ ਦੇਣਾ ਪਏਗਾ ਔਰ ਸਵਾ ਸੌ ਦਿਨ ਦੇ ਪੈਸੇ ਜਿਹੜੇ ਆ ਉਹ ਸਰਕਾਰ ਉਹਨਾਂ ਨੂੰ
ਜਿਹੜੀ ਚੀਜ਼ ਪਹਿਲਾਂ ਹੀ ਕੰਟਰੋਵਰਸੀ ਚ ਰਹੀ ਹੈ, ਉਹਨੂੰ ਹੁਣ ਕਿੱਦਾਂ ਕਿੱਦਾਂ ਠੀਕ ਕਰ ਸਕਦੇ?
ਨਹੀਂ, ਇਹ ਇਹ ਸਾਡੀ
ਲਗਾਤਾਰ ਕੰਟਰੋਵਰਸੀ ਰਹੀ ਕਿ ਲੋਕਾਂ ਨੂੰ ਘੱਟ ਮਿਲ ਰਿਹਾ,
ਨਹੀਂ, ਰੇਸ਼ੋ ਤੇ ਇਹਦੇ ਵਿੱਚ ਵੀ ਸੱਠ ਚਾਲੀ ਦੀ ਰੱਖੀ ਗਈ
ਨਹੀਂ,
ਘੱਟ ਪੈਸੇ ਆ ਰਹੇ ਆ,
ਹੈ ਨਾ।
ਇਹ ਇਹ ਇਹ
ਔਰ ਫਿਗਰਾਂ ਵੀ ਦੱਸਦੀਆਂ ਘੱਟ ਪੈਸੇ ਆ ਰਹੇ ਆ।
ਇਹ ਸਾਡੀ ਜ਼ਿੰਮੇਵਾਰੀ।
ਖੰਨਾ ਸਾਹਿਬ, ਰੇਸ਼ੋ ਤੇ ਇਹਦੇ ਵਿੱਚ ਵੀ ਸੱਠ ਚਾਲੀ ਦੀ ਰੱਖੀ ਗਈ,
ਇਹ ਰੇਸ਼ੋ ਜੀ
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ।
ਸੱਠ ਚਾਲੀ ਦੀ ਹੈ ਜੀ।
ਗੱਲ ਇਹ ਹੈ ਕਿ ਜਦ ਸਰਕਾਰ ਨੇ ਇੱਕ ਬਜਟ ਐਲੋਕੇਟ ਕਰਤਾ, ਅੱਜ ਮੈਂ ਦੱਸਿਆ ਨਾ ਤੁਹਾਨੂੰ, ਅੱਗੇ ਤੀਹ ਹਜ਼ਾਰ ਕਰੋੜ ਸੀਗਾ, ਹੁਣ ਡਬਲ ਬਜਟ ਦੇ ਦਿੱਤਾ, ਇਹਦਾ ਮਤਲਬ ਉਹਦੀ ਇੰਪਲੀਮੈਂਟੇਸ਼ਨ ਸਾਡੇ ਜ਼ਿੰਮੇ ਦੀ ਉਹ ਕਰਨਾ ਹੀ ਪੈਣਾ, ਉਹ ਤਾਂ ਦੇਣਾ ਹੀ ਪੈਣਾ, ਤਾਂ ਸਰਕਾਰ ਨੂੰ ਕਰਨਾ ਹੀ ਪੈਣਾ।
ਨਹੀਂ, ਰੇਸ਼ੋ ਦੀ ਸੱਠ ਚਾਲੀ ਦੀ ਹੈ। ਤਾਂ ਮੰਨ ਲਓ ਸਰਕਾਰ ਕਹਿੰਦੀ ਮੇਰੇ ਕੋਲ
ਨਹੀਂ, ਜਿੱਦਾਂ ਉਹ ਆਯੁਸ਼ਮਾਨ ਚ ਨਹੀਂ ਦੇ ਰਹੇ, ਜੇ ਚ ਵੀ ਨਾ ਦੇਣ ਫਿਰ
ਨਹੀਂ ਨਹੀਂ, ਉਹ ਦੇਖੋ ਕੀ ਹੈ, ਇੱਕ ਮਜ਼ਦੂਰ ਦੇ ਨਾਲ ਧੱਕਾ ਕਰਨਾ ਤੁਸੀਂ ਸਮਝ ਸਕਦੇ ਹੋ।
ਨਹੀਂ, ਇਹਦੀ
ਇਹ ਕੌਣ ਸਮਝਾਏਗਾ ਥੱਲੇ ਜਾ ਕੇ ਕਿ ਸੈਂਟਰ ਕਰ ਰਿਹਾ ਜਾਂ ਸਟੇਟ ਕਰ ਰਿਹਾ?
ਦੇਖੋ, ਅਸੀਂ ਅਸੀਂ ਕਿਉਂ ਇੰਨੀਆਂ ਦੁਆ ਕੀਤੀਆਂ, ਰੈਲੀਆਂ ਕੀਤੀਆਂ,
ਨਹੀਂ, ਇਹਦੀ ਚਰਨਿੰਗ ਤਾਂ ਕਾਫੀ ਹੋ ਰਹੀ ਹੈ
ਨਹੀਂ ਨਹੀਂ,
ਇੰਨੀਆਂ ਰੈਲੀਆਂ ਕੀਤੀਆਂ।
ਸਾਰੀ।
ਸਵਾਲ ਤਾਂ ਫਿਰ ਉੱਥੇ ਹੀ ਖੜਾ ਹੈ ਨਾ ਵੀ ਜੇ ਸੱਠ ਕੇਂਦਰ ਦੇ ਦਿੰਦੀ ਆ, ਚਾਲੀ ਪੰਜਾਬ ਸਰਕਾਰ ਨਹੀਂ ਦਿੰਦੀ, ਤਾਂ ਉਹ ਸੱਠ ਤਾਂ ਵਾਪਸ ਚਲਿਆ ਗਿਆ ਨਾ।
ਮੰਨ ਕੇ ਮੰਨ ਕੇ ਮੰਨ ਕੇ ਚੱਲੋ ਕਿ ਇਹਦੀ ਇੰਪਲੀਮੈਂਟੇਸ਼ਨ ਪ੍ਰੋਪਰ, ਕਿਉਂਕਿ ਅਸੀਂ ਸਕੀਮ ਲੈ ਕੇ ਆਏ ਹਾਂ, ਬੜਾ ਡ੍ਰੀਮ ਪ੍ਰੋਜੈਕਟ ਆ ਪੀਐਮ ਦਾ, ਇਹਦੀ ਇੰਪਲੀਮੈਂਟੇਸ਼ਨ ਅਸੀਂ
ਨਹੀਂ, ਡ੍ਰੀਮ ਪ੍ਰੋਜੈਕਟ ਤਾਂ ਆਦਮਪੁਰ ਸੜਕ ਦਾ ਵੀ ਫਲਾਈਓਵਰ ਦਾ
ਇਹਨੂੰ ਕਰਾਵਾਂਗੇ।
ਨਹੀਂ, ਆਪੋਜੀਸ਼ਨ ਦਾ ਤਾਂ ਜੀ ਕਾਂ
ਸੀਗਾ, ਉਹ ਵੀ ਉਦਾਂ ਹੀ ਅੜਿਆ ਪਿਆ।
ਦੇਖੋ, ਉਹ ਲਿਟੀਗੇਸ਼ਨ ਚੱਲਦਾ ਪਿਆ।
ਇਹ ਖੰਨਾ ਜੀ, ਕਾਂਗਰਸ ਦਾ ਇਹ ਕਹਿਣਾ ਬਈ ਔਰ ਨੱਬੇ ਪਰਸੈਂਟ ਪਹਿਲਾਂ ਦੇ ਰਹੀ ਸੀਗੀ ਕੇਂਦਰ, ਨੱਬੇ ਤੋਂ ਘਟਾ ਕੇ ਉਹਨਾਂ ਨੇ ਸੱਠ ਕਰ ਦਿੱਤਾ।
ਕਾਂਗਰਸ ਕੀ ਕਹਿੰਦੀ ਹੈ ਤੁਸੀਂ ਦੇਖੋ।
ਤੇ ਕਾਂ ਨਹੀਂ, ਸੱਠ ਤਾਂ ਕੀਤਾ ਹੀ ਹੈ ਜੀ, ਫਿਰ ਨੱਬੇ ਤੋਂ ਘਟਾ ਕੇ।
ਨਹੀਂ, ਕਾਂਗਰਸ ਕੀ ਕਹਿੰਦੀ ਹੈ ਨਗਰੋ, ਅਸੀਂ ਬਜਟ ਦਾ ਪ੍ਰੋਵੀਜ਼ਨ ਪੂਰਾ ਕੀਤਾ, ਇਹ ਮੈਂ ਤੁਹਾਨੂੰ ਗਰੰਟੀ ਦੇ ਰਿਹਾ।
ਐਮਐਸਪੀ ਕਿੰਨੀਆਂ ਫਸਲਾਂ ਤੇ ਦਿੱਤੀ ਇਸ ਬਜਟ ਦੇ ਵਿੱਚ?
ਐਮਐਸਸੀ ਦੇਖੋ ਕੀ ਹੈ, ਸ਼ਾਇਦ ਤੁਹਾਡੇ ਧਿਆਨ 'ਚ ਹੈ ਕਿ ਨਹੀਂ ਹੈ, ਅਸੀਂ ਪਹਿਲੀ ਵਾਰ ਪਹਿਲੀ ਵਾਰ ਦੇਖੋ ਐਮਐਸਪੀ ਦਾ ਲਾਅ ਨਹੀਂ ਬਣ ਸਕਦਾ।
ਉਹ
ਇਹ ਦੇਖੋ, ਐਮਐਸਪੀ ਦਾ ਅਸੀਂ ਫਾਰਮੂਲਾ ਤੈਅ ਕਰ ਲਿਆ। ਕਦੀ ਵੀ ਐਮਐਸਪੀ ਲੈਣ ਲਈ ਜਿੱਦਾਂ ਅੱਗੇ ਪੰਜਾਹ ਰੁਪਏ ਵਧਾ ਦਿਓ, ਦਸ ਰੁਪਏ ਵਧਾ ਦਿਓ, ਇੱਦਾਂ ਤਾਂ ਨਹੀਂ ਹੁੰਦਾ।
ਹੂੰ
ਹੁਣ ਪ੍ਰੋਪਰ ਐਮਐਸਪੀ ਜਿਹੜੀ ਹੈ ਉਹ ਹੁਣ ਫਸਲ ਆਏਗੀ ਜਦੋਂ, ਹਲੇ ਤਾਂ ਆਈ ਨਹੀਂ ਨਾ, ਹੁਣ ਫਸਲ ਆਏਗੀ ਤਾਂ ਉਸ ਵੇਲੇ ਉਸ ਤੋਂ ਪਹਿਲਾਂ ਜੋ ਵੀ ਰੇਟ ਵਧਾਉਣਾ ਹੋਵੇਗਾ ਸਰਕਾਰ ਵਧਾ ਕੇ ਦੇ ਦੇ।
ਪਰ ਇੱਥੇ ਖੰਨਾ ਸਾਹਿਬ ਇੱਕ ਚੀਜ਼ ਹੋਰ ਢੁਕਦੀ ਪਈ ਆ ਨਾ ਵੀ ਪੰਜਾਬ ਤਾਂ ਝੋਨਾ ਖਾਂਦਾ ਨਹੀਂ, ਝੋਨੇ ਤੋਂ ਕੇਂਦਰ ਪੰਜਾਬ ਕੇਂਦਰ ਫਸਲ ਚੱਕਦਾ ਝੋਨੇ ਦੀ, ਠੀਕ ਹੈ ਨਾ?
ਕਹਿੰਦੇ ਭੁੱਲ ਜਾਂਦਾ।
ਪਾਣੀ ਸਾਡਾ ਮੁੱਕੀ ਜਾਂਦਾ, ਪ੍ਰੋਬਲਮ ਤਾਂ ਸਾਨੂੰ ਆਣੀ ਨਾ ਗਾਂਹ ਜਾ ਕੇ।
ਅਸੀਂ ਤਾਂ ਹੀ ਤਾਂ ਕਹਿੰਦੇ ਡਾਈਵਰਸੀਫਿਕੇਸ਼ਨ ਕਰੋ ਬਈ, ਕਿਉਂ ਕਿਉਂ ਇੰਨਾ ਰੌਲਾ ਪਾ ਰਹੇ ਐ?
ਤੇ ਐਮਐਸਪੀ ਦਿਓ ਨਾ, ਤੁਸੀਂ ਦੇਣੀ ਨਾ ਐਮਐਸਪੀ।
ਦੇਖੋ, ਦੇ ਰਹੇ ਹਾਂ ਅਸੀਂ ਤਾਂ। ਅੱਜ ਤੁਸੀਂ ਦੱਸੋ ਨਾ ਜਿੱਦਣ ਦੀ ਫਸਲ, ਹਾਂ
ਤੁਸੀਂ ਤਾਂ ਐਮਐਸਪੀ ਸਿਰਫ ਕਣਕ ਤੇ ਝੋਨੇ ਤੇ ਦਿੰਦੇ ਹੋ ਨਾ, ਤਾਂ ਝੋਨਾ ਤਾਂ ਅਸੀਂ ਖਾਂਦੇ ਹੀ ਨਹੀਂ।
ਵੀ ਦੱਸੋ, ਜਿਹੜਾ ਚੱਕਣੀ ਚੀਜ਼ ਉਸਦੇ ਐਮਐਸਪੀ ਉੱਤੇ ਦੇਣੀ ਹੈ, ਨਹੀਂ
ਦਾਲਾਂ ਵਗੈਰਾ ਤੇ
ਨਹੀਂ ਨਹੀਂ, ਕਹਿਣ ਦਾ ਮਤਲਬ ਆ ਕਿ
ਖਾਣੀ।
ਇਹ ਦਾਲਾਂ ਤੇ ਵੀ ਹੈਗੀ ਆ, ਦਾਲਾਂ ਵਗੈਰਾ ਤੇ
ਦਾਲਾਂ ਜਾਂ ਹੋਰ ਜਿਹੜੀ ਚੀਜ਼ਾਂ ਆ।
ਨਹੀਂ ਨਹੀਂ
ਦਾਲ ਦਲਹਨ ਤੇ ਹੈਗੀ।
ਨਹੀਂ ਹੈ ਨਹੀਂ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਡੀ ਸਰਕਾਰ ਕਿੱਥੇ ਹੈ?
ਨਹੀਂ,
ਤੁਹਾਡੇ ਗੁਆਂਢ ਚ ਨਾ?
ਕੇਂਦਰ 'ਚ ਹਾਂ ਹਾਂਜੀ।
ਨਹੀਂ ਨਹੀਂ, ਗੁਆਂਢ ਚ ਵੀ ਹੈਗੀ ਨਾ। ਉਸ ਸਰਕਾਰ ਨੇ ਕੁਝ ਕੰਮ ਲੋਕਲ ਸਰਕਾਰ ਦੇ ਵੀ ਹੁੰਦੇ ਆ, ਉਹ ਸਰਕਾਰ ਨੇ ਚੌਵੀ ਆਈਟਮਾਂ ਤੇ ਆਪਣੀ ਐਮਐਸਪੀ ਦੇ ਦਿੱਤੀ, ਤੇ ਪੰਜਾਬ ਸਰਕਾਰ ਨੂੰ ਕੀ ਹੁੰਦਾ?
ਹੂੰ
ਤੇ ਜਦ ਨਾਲ ਦਾ ਗੁਆਂਢੀ ਸੂਬਾ ਦੇ ਸਕਦਾ ਤਾਂ ਪੰਜਾਬ ਸਰਕਾਰ ਨੂੰ ਕੀ ਹੁੰਦਾ?
ਉਹਨਾਂ ਕਹਿੰਦੇ ਪੰਜਾਬ ਸਰਕਾਰ ਨਾਲ ਐਮਐਸ
ਤੇ ਪੰਜਾਬ ਦੀ ਗੱਲ ਵੀ ਕਰ ਰਹੀ ਹੈ, ਈਜ਼ੀ ਰਜਿਸਟਰੀ ਔਰ ਸਿਹਤ ਦੀ ਯੋਜਨਾ ਚੱਲ ਰਹੀ ਹੈ। ਈਜ਼ੀ ਰਜਿਸਟਰੀ ਦੇ ਵਿੱਚ ਖਾਸ ਕਰਕੇ ਲੋਕਾਂ ਨੂੰ ਪ੍ਰੋਬਲਮ ਐਨ ਓ ਸੀ ਔਰ ਜਿੰਨ- ਜਿੰਨੀ ਸਟਾਂਪ ਡਿਊਟੀ ਆ, ਉਹ ਤੋਂ ਦੁੱਗਣਾ ਐਨ ਓ ਸੀ ਹੈ।
ਪੰਜਾਬੀ ਕਰਦਾ ਦਵਾ
ਮੈਂ ਲੱਗਦਾ ਲਗਾਤਾਰ ਸਵਾ ਦਸ ਮੰਨ ਲਿਆ, ਸਵਾ ਲੱਖ, ਡੇਢ ਲੱਖ, ਦੋ ਤਿੰਨ, ਦੋ ਲੱਖ, ਇਸ ਤਰ੍ਹਾਂ ਐਨ ਓ ਸੀ ਨਗਰ ਪਾਲਿਕਾ ਦੇ ਮਤਲਬ ਫਿਰ ਰਜਿਸਟਰੀ ਹੁੰਦੀ ਹੈ। ਪਹਿ- ਲੋਕਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ।
ਤੁਸੀਂ ਜਿਹੜੀ ਗੱਲ ਕਰਦੇ ਹੋ, ਜਿੰਨੀਆਂ ਇਹ ਸਕੀਮਾਂ ਆ ਪੰਜਾਬ ਸਰਕਾਰ ਲਾਂਚ ਕਰ ਰਹੀ ਹੈ, ਅਖਬਾਰਾਂ ਤੇ ਟੀਵੀ ਤੋਂ ਇਲਾਵਾ ਕੋਈ ਸਕੀਮ ਥੱਲੇ ਉਤਰੀ ਹੈ?
ਇਹ ਆ ਹਾਂਜੀ,
ਦੱਸੋ ਪਹਿਲਾਂ।
ਮੈਂ ਇੱਕ ਸਿਹਤ ਦੀ ਸਕੀਮ ਬਾਰੇ, ਸਿਹਤ ਦੀ ਜਿਹੜੀ ਦਸ ਲੱਖ ਵਾਲੀ ਸਕੀਮ ਉਹਦੀ
ਕਰਪਸ਼ਨ ਹੈ, ਉਹ ਉਤਰੀ ਹੈ ਥੱਲੇ? ਹਲੇ ਤਾਂ ਕਾਰਡ ਬਣਨੇ ਆ ਜਦ ਤੱਕ ਇਲੈਕਸ਼ਨ ਆ ਜਾਣੇ ਆ।
ਅੱਛਾ, ਅਲਾਈਅੰਸ ਹੋਏਗਾ ਕਿ ਭਾਜਪਾ ਅਕਾਲੀ ਦਲ
ਇਕੱਲੇ
ਅੱਜ ਦੀ ਡੇਟ 'ਚ ਕੋਈ ਨਹੀਂ
ਆਉਣ ਵਾਲੀ ਡੇਟ 'ਚ?
ਕਹਿ ਨਹੀਂ ਸਕਦੇ, ਅੱਜ ਦੀ ਡੇਟ 'ਚ ਕੋਈ ਇਲੈਕਸ਼ਨ ਨਹੀਂ।
ਨਹੀਂ,
ਅਸੀਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਦੀ ਤਿਆਰੀ ਕਰ ਰਹੇ ਹਾਂ, ਇੱਕ ਸੌ ਸਤਾਰਾਂ ਦੀ ਤਰ੍ਹਾਂ ਲੜਾਂਗੇ ਬਿਲਕੁਲ।
ਭਾਜਪਾ ਭਾਜਪਾ ਇਕੱਲੀ ਇਕੱਲੀ ਲੜੂਗੀ, ਇਕੱਲੀ ਲੜੂਗੀ ਜੀ।
ਇੱਕ ਸਟੇਟ ਦੀਆਂ ਸੜਕਾਂ ਦੇ ਉੱਤੇ ਹਮੇਸ਼ਾ ਚਰਚਾ ਹੁੰਦੀ ਸੀ, ਅੱਜ ਨੈਸ਼ਨਲ ਜਿੰਨੀਆਂ ਸੜਕਾਂ ਨੇ, ਆਪਾਂ ਜਿੱਥੋਂ ਤੁਸੀਂ ਆਏ ਵੀ ਆ, ਤੁਸੀਂ ਇੱਥੋਂ ਜਲੰਧਰ ਆਓ ਜਾਂ ਇੱਧਰੋਂ ਲੁਧਿਆਣੇ ਤੋਂ ਆਓ, ਜਾਂ ਹਾਈਵੇ ਜਿਹੜਾ ਆ, ਜਿਹੜਾ ਕਿ ਸੈਂਟਰ ਸਰਕਾਰ ਦੇ ਅੰਡਰ ਆ, ਉਹਦਾ ਬਹੁਤ ਬੁਰਾ ਹਾਲ ਆ, ਟੋਏ ਪਏ ਹੋਏ ਸੜਕਾਂ ਦੇ ਉੱਤੇ।
ਭਵਿੱਖ ਵਿੱਚ ਕੋਈ ਸੋਚ?
ਤੇ ਕੀ ਇਹ ਵੀ ਗੱਲ ਜਿਹੜੀ ਆ ਪੰਜਾਬ ਦੀ ਉੱਪਰ ਤੱਕ ਪਹੁੰਚਾਈ ਜਾਵੇਗੀ ਕਿ ਜਦੋਂ ਆਪਾਂ ਰਾਜਸਥਾਨ ਜਾਂਦੇ ਆ ਜਾਂ ਹੋਰ ਜਾਂਦੇ ਆ, ਸੜਕਾਂ ਬਹੁਤ ਵਧੀਆ ਨੇ, ਤੇ ਪੰਜਾਬ ਦੇ ਵਿੱਚ ਜਿਹੜੀਆਂ ਨੇ ਸਰਕਾਰ ਦੇ ਅੰਦਰ ਸੜਕਾਂ ਨੇ, ਸੈਂਟਰ ਸਰਕਾਰ ਦੇ, ਉਹਨਾਂ ਦਾ ਇੰਨਾ ਮਾੜਾ ਹਾਲ ਕਿਉਂ ਹੈ?
ਦੇਖੋ, ਦੋ ਤਰ੍ਹਾਂ ਦੀਆਂ ਸੜਕਾਂ ਹੁੰਦੀਆਂ ਨੇ, ਰਾਦਰ ਤਿੰਨ ਤਰ੍ਹਾਂ ਤਰ੍ਹਾਂ ਦੀਆਂ, ਸਟੇਟ ਹਾਈਵੇ, ਨੈਸ਼ਨਲ ਹਾਈਵੇ। ਸਾਡੇ ਨੈਸ਼ਨਲ ਹਾਈਵੇ ਜਿਹੜਾ ਇਹਨਾਂ ਦੀ ਗੱਲ ਕੀਤੀ ਆ ਹਮ ਆਦਮਪੁਰ ਵਾਲਾ, ਉਹ ਲਿਟੀਗੇਸ਼ਨ 'ਚ ਪੈਂਡਿੰਗ ਪਿਆ, ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਨਹੀਂ।
ਆਲਮਪੁਰ ਵਾਲੀ।
ਮੈਂ ਤਾਂ ਦਿੱਲੀ ਜਲੰਧਰ ਦੀ ਗੱਲ ਕਰ ਰਿਹਾ ਜੀ।
ਠੀਕ ਹੈ, ਇਹ ਹਾਈਵੇ ਮੈਨੂੰ ਕੋਈ ਪੁਆਇੰਟ ਦੱਸ ਦਿਓ ਵੀ ਕਿੱਥੇ ਟੁੱਟਿਆ ਹੈ।
ਸਾਰਾ ਹੀ ਟੁੱਟਿਆ ਜੀ।
ਸਾਰੇ ਹੀ ਸਾਰੇ ਹੀ ਜੀ,
ਸਾਰੇ ਜੀ,
ਤੁਸੀਂ ਜਾਓ ਤਾਂ ਜਲੰਧਰ ਨੂੰ ਚੱਲ ਜਾਓ,
ਸਾਰੇ ਹੀ ਸਾਰੇ ਹੀ।
ਸਾਰੇ ਟੁੱਟਿਆ ਪਿਆ ਜੀ।
ਇੱਥੋਂ ਲੁਧਿਆਣੇ ਚੱਲ ਜਾਓ ਜੀ,
ਕੋਈ ਨਹੀਂ,
ਗੁਰਾਇਆਂ ਦੇ ਲਾਗੇ ਬਹੁਤ ਵੱਡੇ ਵੱਡੇ ਟੋਏ ਪਏ ਹੋਏ ਜੀ।
ਸੌ ਦੀ ਸਪੀਡ ਤੇ ਜਾਓਗੇ ਤੁਹਾਡੀ ਗੱਡੀ ਦਾ ਟਾਇਰ ਫੜੂ ਫੜੂ।
ਨਹੀਂ, ਦੇਖੋ ਟੋਲ ਰੋਡ ਹੈ, ਟੋਲ ਰੋਡ ਹੈ
ਟੋਲ ਗਵਰਨਮੈਂਟ
ਟੋਲ ਤਾਂ ਵਧੀਆ।
ਤੇ ਮੈਂ ਦੱਸ ਟੋਲ ਰੋਡ ਹੈ ਜ਼ਰੂਰ, ਜੇ ਕਿਤੇ ਹੈ ਤਾਂ ਉਹਨੂੰ ਅਸੀਂ ਲਿਆ ਕੇ ਨਾ ਅਹ, ਕਿਹਨੂੰ ਕਰਦੇ ਹਾਂ।
ਦੇ ਅੰਡਰ ਹੈ ਜੀ।
ਅਸੀਂ ਵੀ ਤਾਂ ਸਫਰ ਯੂਜ਼ ਕਰਦੇ ਹਾਂ।
ਇੱਥੇ ਐਨ ਐਚ I ਨੈਸ਼ਨਲ ਹਾਈਵੇ ਤੇ ਇੱਕ ਇੱਕ ਫੁੱਟ ਪਾਣੀ ਖੜਾ ਹੁੰਦਾ ਫਗਵਾੜੇ ਦੇ ਵਿੱਚ, ਇਹ ਹਾਲ ਹੈ।
ਹਾਂ,
ਔਰ ਇੱਦਾਂ ਦਾ ਮੈਂ ਮੈਂ ਆਪਣੀ ਮੇਰੀ ਆਪਣੀ ਜਾਨ ਕਾਰ ਮੇਰੀ ਉਲਟ ਗਈ ਸੀ, ਸੈਂਟਰ ਟੋਏ ਪਏ, ਕੋਈ ਦੇਖਦਾ ਨਹੀਂ, ਮਿੱਟੀ ਪਈ ਹੈ ਕੋਈ, ਹਾਂ ਕੋਈ।
ਚਲੋ, ਅੱਜ ਮੈਂ ਸਿਰਫ ਬਜਟ ਲਈ ਆਇਆ ਸੀਗਾ। Thank you ਜੀ, ਧੰਨਵਾਦ।
ਚਲੋ ਜੀ, ਤੁਸੀਂ ਲੱਭਣਾ।